ਕੜਾਹੀਆਂ ਦੇ ਵਿੱਚ ਪਿਆ ਗੰਦਲਿਆ ਹੋਇਆ ਤੇਲ, ਜਿਹਦੇ ਨਾਲ ਅਸੀਂ ਅਨੇਕਾਂ ਹੀ ਕੰਮ ਕਰਦੇ ਹਾਂ, ਪੂਰੀਆਂ ਕੱਢਦੇ ਹਾਂ, ਗੁਲਗੁਲੇ ਵਗੈਰਾ, ਮੱਠੀਆਂ ਬਣਾਉਣੇ ਆ ਜਾਂ ਹੋਰ ਕਈ ਤਰ੍ਹਾਂ ਦੀਆਂ ਨਮਕੀਨ ਚੀਜ਼ਾਂ ਤਲ ਤਲ ਕੇ ਅਸੀਂ ਰੱਖ ਲੈਂਦੇ ਹਾਂ, ਤਾਂ ਉਹ ਤੇਲ ਹੈ ਜਿਹੜਾ ਪਿਆ ਵਿੱਚ ਕਾਲਾ ਹੋ ਜਾਂਦਾ ਹੈ। ਤੇ ਸਰ੍ਹੋਂ ਦਾ ਤੇਲ ਹੁੰਦਾ ਉਹਨੂੰ ਘਰ ਦੇ ਤੇਲ ਨੂੰ ਹੁੰਦਾ ਦੇਖੋ ਕੁਛ ਨਹੀਂ, ਪਰ ਉਹ ਤੇਲ ਦੀ ਜਿਹੜਾ ਕਲਰ ਵਗੈਰਾ ਉਹ ਚੇਂਜ ਹੋ ਜਾਂਦਾ। ਤੇ ਉਹਨੂੰ ਆਪਾਂ ਕਿਵੇਂ ਵਰਤੋਂ ਦੇ ਵਿੱਚ ਦੁਬਾਰਾ ਲਿਆ ਸਕਦੇ ਹਾਂ ਤਾਂ ਕਿ ਆਪਾਂ ਸਬਜ਼ੀ ਪਾਣੀ 'ਚ ਵੀ ਯੂਜ਼ ਕਰ ਸਕੀਏ ਜਾਂ ਦੁਬਾਰਾ ਇਹਦੀ ਕੋਈ ਚੀਜ਼ ਬਣਾ ਸਕੀਏ। ਤੇ ਅੱਜ ਤੁਹਾਨੂੰ ਮੈਂ ਬਹੁਤ ਵਧੀਆ ਤਰੀਕਾ ਦੱਸੂੰਗੀ ਜਿਹਦੇ ਨਾਲ ਇਹ ਤੇਲ ਬਿਲਕੁਲ ਸਾਫ਼ ਹੋ ਜਾਊਗਾ। ਜਦੋਂ ਦੀਵਾਲੀ ਦੇ ਦਿਨ ਆਉਂਦੇ ਆ ਤਾਂ ਦੇਖੋ ਤੇਲ ਨੂੰ ਜ਼ਿਆਦਾਤਰ ਘਰਾਂ ਦੇ ਵਿੱਚ ਆਪਾਂ ਪੁਣ ਕੇ ਇਹਨੂੰ ਚੰਗੀ ਤਰ੍ਹਾਂ ਤਾਂ ਦੀਵਾਲੀ ਦੇ ਦੀਵਿਆਂ ਦੇ ਵਿੱਚ ਪਾ ਦਿੰਦੇ ਹਾਂ, ਤੇਲ ਵਰਤੋਂ ਵਿੱਚ ਆ ਜਾਂਦਾ। ਪਰ ਜਦੋਂ ਊਂ ਰੂਟੀਨ 'ਚ ਵਰਤਦੇ ਹਾਂ ਤਾਂ ਫਿਰ ਤੇਲ ਆਪਾਂ ਨੂੰ ਸੁੱਟਣਾ ਵੀ ਚੰਗਾ ਨਹੀਂ ਲੱਗਦਾ ਤੇ ਆਪਾਂ ਕਹਿੰਦੇ ਹਾਂ ਵੀ ਇਹ ਵੱਧ ਤੋਂ ਵੱਧ ਕੰਮ ਆਵੇ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਸ ਤੇਲ ਨੂੰ ਪੂਣੀ ਦੇ ਰਾਹੀਂ ਛਾਣ ਲੈਣਾ ਹੈਗਾ। ਤੇ ਘਰ ਦਾ ਤੇਲ ਹੁੰਦਾ ਤੇ ਇਹ ਛੇਤੀ ਛੇਤੀ ਤਾਂ ਇਹ ਖਰਾਬ ਹੀ ਨਹੀਂ ਹੁੰਦਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਕ ਕੜਾਈ ਗੈਸ ਤੇ ਰੱਖ ਦੇਣੀ ਹੈਗੀ। ਜਿੰਨਾ ਕੁ ਤੁਹਾਡਾ ਤੇਲ ਹੈਗਾ ਉਹਨੂੰ ਕੜਾਈ ਦੇ ਵਿੱਚ ਪਾ ਦੇਣਾ। ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ 1-2 ਮਿੰਟ ਤੱਕ, ਜ਼ਿਆਦਾ ਵੀ ਗਰਮ ਨਾ ਹੋਵੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਘਰ ਦੇ ਵਿੱਚ ਅਰਾਰੋਟ ਆਪਣੇ ਆਮ ਹੀ ਹੁੰਦਾ, ਆਪਾਂ ਟਿੱਕੀਆਂ ਵਗੈਰਾ ਬਣਾਉਂਦੇ ਰਹਿੰਦੇ ਹਾਂ, ਤਾਂ ਉਹਦੇ 2 ਚਮਚ ਲੈਣੇ ਹੈਗੇ। 2 ਚਮਚ ਅਰਾਰੋਟ ਦੇ ਲੈ ਕੇ ਉਹ ਤੇਲ ਦੇ ਹਿਸਾਬ ਨਾਲ ਲੈਣੇ ਆ। ਜੇ ਤੁਹਾਡੇ ਕੋਲ ਤੇਲ ਜ਼ਿਆਦਾ ਹੀ ਪਿਆ ਤਾਂ ਤੁਸੀਂ ਜ਼ਿਆਦਾ ਲੈ ਲੈਣਾ ਹੈਗਾ। ਤੇ ਉਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਤਾਂ ਕਿ ਉਹਦੀਆਂ ਗੱਠਾਂ ਵਗੈਰਾ ਨਾ ਰਹਿਣ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਵਿੱਚ ਇਹਦੇ ਮੈਸ਼ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਗਰਮ ਹੁੰਦੇ ਥੋੜ੍ਹੇ ਥੋੜ੍ਹੇ ਤੇਲ ਦੇ ਵਿੱਚ ਪਾ ਦਾਂਗੇ ਨਾਲ ਦੀ ਨਾਲ। ਤੇ ਉਸ ਤੋਂ ਬਾਅਦ ਆਪਾਂ ਤੇਲ ਨੂੰ ਫਿਰ ਪੂਰੀ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਚੈਨਲ ਨੂੰ ਪਲੀਜ਼ ਜਲਦੀ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਗੈਸ ਦੀ ਫਲੇਮ ਹੈ ਜਿਹੜੀ ਤੇਜ਼ ਕਰ ਦੇਣੀ ਹੈ। ਤੇ ਇਹ ਹਿਲਾਉਣਾ ਕੋਈ ਜ਼ਰੂਰੀ ਨਹੀਂ ਵੈਸੇ, ਤੇ ਮੈਂ ਇਹਦੇ ਵਿੱਚ ਚਮਚਾ ਮਾਰਤਾ। ਇਹਨੂੰ ਤੁਸੀਂ ਪਾ ਕੇ ਇੰਜ ਵੀ ਰੱਖ ਸਕਦੇ ਹੋ, ਕਿਉਂਕਿ ਇਹ ਜਦੋਂ ਜ਼ਿਆਦਾ ਤੇਲ ਗਰਮ ਹੋ ਗਿਆ, ਫੁੱਲ ਕੇ ਆਪਣੇ ਆਪ ਹੀ ਇਹਨੇ ਉੱਪਰ ਆ ਜਾਣਾ ਹੈਗਾ। ਤੇ ਜਿਹੜਾ ਵੀ ਇਹਦੇ ਵਿੱਚ ਆਪਾਂ ਕਹਿ ਦਈਏ ਜਿਵੇਂ ਕਾਲਾਪਨ ਹੋਊਗਾ ਤੇਲ ਦੇ ਵਿੱਚ ਜਾਂ ਥੋੜ੍ਹਾ ਮੋਟਾ ਕੋਈ ਸਮਾਨ ਹੋਰ ਰਲਿਆ ਪਿਆ ਹੁੰਦਾ ਹੈਗਾ, ਤਾਂ ਉਹ ਇਹਦੇ ਨਾਲ ਹੀ ਅਰਾਰੋਟ ਦੇ ਵਿੱਚ ਚਿਪਕ ਜੂਗਾ ਤੇ ਉਹ ਸਾਰਾ ਬਾਹਰ ਆ ਜੂਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰ ਲੈਣਾ ਹੈਗਾ ਠੰਡਾ। ਠੰਡਾ ਕਰਨ ਤੋਂ ਬਾਅਦ ਇਹਨੂੰ ਫਿਰ ਆਪਾਂ ਇੱਕ ਪੂਣੀ ਦੇ ਨਾਲ ਫੇਰ ਪੁਣ ਲਾਂਗੇ ਦੁਬਾਰ ਤੋਂ। ਤੁਸੀਂ ਦੇਖਿਓ ਤੇਲ ਬਹੁਤ ਹੀ ਵਧੀਆ ਸਾਫ਼ ਹੋ ਜਾਊਗਾ। ਜੇ ਕਈ ਵਾਰ ਤੇਲ ਜ਼ਿਆਦਾ ਹੀ ਕਾਲਾ ਹੋਇਆ ਹੁੰਦਾ ਤਾਂ ਤੁਸੀਂ ਇਸੇ ਵਿਧੀ ਨੂੰ ਦੁਬਾਰਾ ਦੁਹਰਾ ਲੈਣਾ। ਦੇਖੋ ਤੇਲ ਕਿੰਨਾ ਸੋਹਣਾ ਬਣ ਗਿਆ, ਜਿਵੇਂ ਨਵਾਂ ਤੇਲ ਹੁੰਦਾ ਹੈਗਾ ਆਪਣਾ।
ਤੇ ਤੁਸੀਂ ਇਹਨੂੰ ਹੁਣ ਕਿਸੇ ਵੀ ਤਰ੍ਹਾਂ ਦੀ, ਜਿਵੇਂ ਕਈ ਵਾਰ ਮਠੀਰਾ ਤੇਲ ਹੁੰਦਾ, ਮਿੱਠਾ ਕਹਿ ਦਿੰਦੇ ਆਪਾਂ, ਉਹ ਮਿੱਠੀਆਂ ਚੀਜ਼ਾਂ 'ਚ ਹੀ ਵਰਤਿਆ ਜਾਂਦਾ। ਤੇ ਤੁਸੀਂ ਇਹਨੂੰ ਉਸ ਹਿਸਾਬ ਨਾਲ ਜਿਹੋ ਜਿਹਾ ਤੁਹਾਡਾ ਤੇਲ ਹੈ, ਜੇ ਤੁਹਾਡਾ ਨਮਕੀਨ ਤੇਲ ਹੈ ਤਾਂ ਤੁਸੀਂ ਸਬਜ਼ੀ ਪਾਣੀ ਦੇ ਵਿੱਚ ਵੀ ਵਰਤ ਸਕਦੇ ਹੋ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਤਰੀਕਾ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ, ਤੇਲ ਬਿਲਕੁਲ ਖਰਾਬ ਨਹੀਂ ਹੋਊਗਾ, ਉਸੇ ਤਰ੍ਹਾਂ ਹੀ ਸਾਫ਼ ਸੁਥਰਾ ਰਹੂਗਾ।